ਆ ਚੰਗਾ ਸਿਆਪਾ ਉਂਤਰਾ ਮੇਰੇ ਭਾ ਦਾ ਹੈ, ਆਪ ਨਿਕਲ ਗਈ ਆ ਬਾਹਰ ਤੇ ਮੈਨੂੰ ਸੁਣਾ ਦੇ ਗਈ ਆ, ਮੇਰਾ ਨਾ ਭਤੀਆ ਆਉਣਾ, ਭਤੀਓ ਨਾ ਆਉਣੀ ਆ, ਉਹਨਾਂ ਵਾਸਤੇ ਨਾ ਪਕੌੜੇ ਕੱਢੀ, ਰੋਟੀ ਵਧੀਆ ਬਣਾਈ। ਨਾ ਮੈਂ ਠੇਕਾ ਲਿਆ ਮੇਰਾ ਭਲਾ, ਆਪ ਨਿਕਲ ਗਈ ਆ। ਨਾ ਤੂੰ ਗੰਢਿਆਂ ਨੂੰ ਪੱਛੀ ਲਾ ਜਾ, ਮਾੜਾ ਮੋਟਾ ਮੈਂ ਨਾ ਕੰਮ ਹੀ ਕਰਾ ਜਾ ਕੋਈ ਆ। ਮੈਂ ਤੇ ਮਾਫੀ ਮੰਗ ਕੇ ਨਾ ਬਹੁਤੀ ਵੱਡੀ ਗਲਤੀ ਕਰ ਲਈ ਆ। ਹੁਣ ਤੇ ਮੈਨੂੰ ਥੱਲੇ ਹੀ ਲਾਈ ਜਾਣ ਡਈ ਵੀ ਤੈਨੂੰ ਮੈਂ ਛੱਡਣਾ ਹੀ ਨਹੀਂਗਾ। ਹੁਣ ਕਰਾਂ ਤੇ ਕਰਾਂ ਕੀ? ਫਾਸੀ ਮੈਂ ਆਪੇ ਗਈ ਆ। ਜੇ ਕੁੜੀ ਲੈਣ ਆ ਗਈ ਸੀਗੀ ਤੇ ਮੈਂ ਘੱਲ ਦਿੰਦੀ ਤੇ ਚੰਗੀ ਰਹਿੰਦੀ, ਆਪੇ ਸਿਰ 'ਚ ਸਵਾਹ ਮੇਰੇ ਕੱਲੀ ਥੋੜੀ ਪੈਣੀ ਸੀ, ਨਾਲ ਦੂਜੀ ਦੇ ਵੀ ਪੈਂਦੀ। ਹੁਣ ਕੀ ਕਰਾਂ? ਔਂਤਰਾ ਪਵਾੜਾ ਖਾਨਾ, ਉਹ ਵੀ ਪ੍ਰਾਹੁਣੇ ਆਉਂਦੇ ਹੋਣੇ ਆ, ਉਹ ਵੀ ਪਵਾੜਾ ਖਾਨਾ ਸਾਰਾ ਦਿਨ ਔਂਤਰਾ ਮੈਨੂੰ ਸਾਂਭਣਾ ਪੈਣਾ ਵਾ। ਕਰਾਂ ਤੇ ਕਰਾਂ ਕੀ? ਚੱਲ ਮਨਾ, ਜੇ ਤੇ ਮਾਤਾ ਨਾ ਨਾ ਆਊਗੀ ਤੇ ਸੜੇ ਬਿਸਕੁਟ ਰੱਖ ਕੇ ਚਾਹ ਪਿਆਲ ਦੂੰਗੀ, ਕੋਈ ਗੱਲ ਨਹੀਂ, ਉਹਨੂੰ ਕਿਹੜਾ ਪਤਾ ਲੱਗਣ ਡਿਆ ਵਾ। ਲੈ ਲੱਗਦਾ ਪ੍ਰਾਹੁਣੇ ਆ ਹੀ ਗਏ ਆ। ਆ ਨਿਆਣੇ ਵੀ ਨਾਲ ਵਾ। ਅੱਛਾ ਚੱਲ ਕੋਈ ਨਹੀਂ, ਮਿਲਣਾ ਤਾਂ ਪੈਣਾ ਹੀ ਆ, ਹੁਣ ਜਾਨੀ ਆ।
ਚਲੋ ਵੀ।
ਭੂਆ ਕਿੱਥੇ ਆ? ਦਿਸਣ ਨਹੀਂ ਰਹੀ।
ਉਹ ਅੰਦਰ ਬੈਠੇ ਹੋਏ ਆ, ਕੋਈ ਨਹੀਂ ਮਿਲਦੇ ਆ। ਆ ਜਾਓ, ਆਓ ਪੁੱਤ।
ਚਲੋ।
ਸਤਿ ਸ਼੍ਰੀ ਅਕਾਲ। ਹੋਰ ਸੁਣਾ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕੀ ਹਾਲ ਵਾ?
ਬਸ ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ।
ਠੀਕ ਠਾਕ ਜੇ?
ਮੈਂ ਠੀਕ ਹਾਂ, ਤੂੰ ਆਪਣਾ ਸੁਣਾ।
ਬਸ ਵਧੀਆ ਵਧੀਆ।
ਅੱਛਾ ਅੱਛਾ, ਚਲ ਆਜੋ ਆਜੋ, ਅੰਦਰ ਆਜੋ।
ਚਲੋ ਚਲੋ।
ਬੈਠੋ ਤੁਸੀਂ ਤੇ ਮੈਂ ਪਾਣੀ ਲੈ ਕੇ ਆਵਾਂ ਹੈ।
ਠੀਕ ਹੈ ਭਾਬੀ ਜੀ।
ਆਹੋ ਬਹਿ ਜਾਓ ਤੁਸੀਂ।
ਭੂਆ ਪਤਾ ਨਹੀਂ ਕਿੱਥੇ ਗਈ।
ਪਤਾ ਨਹੀਂ ਕਿੱਥੇ ਗਈ, ਦਿਸੀ ਨਹੀਂ ਭੂਆ।
ਨਾ ਵੀਰ ਦਿਖਣ ਦਿਆ ਨਾ ਭੂਆ। ਕਿਤੇ ਦੂਜੇ ਵੀਰ ਵੱਲ ਤਾਂ ਨਹੀਂ ਗਏ?
ਸ਼ਾਇਦ ਉੱਧਰ ਗਏ ਹੋ ਸਕਦਾ।
ਚੱਲ ਤੂੰ ਇਹਨੂੰ ਚੁੱਪ ਕਰਾ, ਮੈਂ ਫੋਨ ਲਾਉਣਾ ਭੂਆ ਨੂੰ।
ਠੀਕ ਆ, ਲਾਓ।
ਸਤਿ ਸ਼੍ਰੀ ਅਕਾਲ ਭੂਆ, ਕੀ ਹਾਲ ਜੇ? ਆਪਣੇ ਭੂਆ ਵਧੀਆ। ਕਿੱਥੇ ਜੇ? ਅੱਛਾ, ਨਿੱਕੇ ਵੀਰ ਵੱਲ ਗਏ ਜੇ? ਹਾਂ, ਆਪਾਂ ਇੱਧਰ ਆਏ ਸੀਗੇ ਵੱਡੇ ਭਾਜੀ ਘਰੇ। ਚਲ ਆ ਜਾਓ, ਛੇਤੀ ਆ ਜਾਓ। ਹਾਂ, ਆ ਜਾਓ ਆ ਜਾਓ ਆ ਜਾਓ। ਚਲ ਆਉਂਦੀ ਆ ਭੂਆ, ਪੁੱਛਦੇ ਭੂਆ ਨੂੰ। ਵਾਹਵਾ ਟਾਈਮ ਬਾਅਦ ਚੱਕਰ ਵੱਜਾ। ਚਲੋ ਕੋਈ ਨਹੀਂ, ਆ ਲੈਣ ਦੇ ਭੂਆ ਨੂੰ।
ਲੈ ਇਹ ਤੇ ਚੰਗੀ ਠੰਡੇ ਦੀ ਬੋਤਲ ਅੰਦਰ ਵਾੜ ਕੇ ਗਈ ਆ, ਪਰ ਮੈਂ ਵੀ ਤਾਂ ਠੰਡਾ ਦੇਣਾ ਇਹਨਾਂ ਨੂੰ, ਮੈਂ ਵੀ ਪਾਣੀ ਦੇਣਾ ਵਾ। ਇਹਨੂੰ ਕਿਹੜਾ ਪਤਾ ਲੱਗਣ ਡਿਆ ਕੀ ਪਿਆਲਾ ਤੇ ਕੀ ਨਹੀਂ ਪਿਆਲਾ। ਇਹ ਕਿਹੜਾ ਪੁੱਛਣ ਲੱਗੀ ਉਹਨਾਂ ਨੂੰ ਆਉਂਦਿਆਂ ਨੂੰ। ਪਾਣੀ ਦਿੰਨੀ ਆ। ਆਹ ਲਓ ਪਾਣੀ।
ਫੜੋ ਪੁੱਤ।
ਭੂਆ ਜੀ ਕਿੱਥੇ ਗਏ ਆ?
ਉਹ ਐਵੇਂ ਪਿੰਡ ਵਿੱਚ ਕਿਸੇ ਨੂੰ ਮਿਲਣ ਚਲ ਗਏ ਆ।
ਅੱਛਾ।
ਜਦੋਂ ਪਤਾ ਸੀਗਾ ਵੀ ਆਉਣਾ ਤੁਸੀਂ ਹਨਾ, ਤੇ ਫਿਰ ਜਾਣ ਦੀ ਕੀ ਲੋੜ ਸੀ ਭਲਾ?
ਹਾਂਜੀ ਹਾਂਜੀ।
ਇਹ ਵੀ ਜਾਣ ਕੇ ਹੀ ਨਾ।
ਹਾਂਜੀ ਹਾਂਜੀ।
ਆ ਮੈਂ ਕੀਤਾ ਵੀ ਫੋਨ, ਕਹਿੰਦੇ ਪਿੰਡੋਂ ਹੋ ਗਏ ਤੇ ਨਿੱਕੇ ਗੱਲ ਜਾ ਵੜੇ ਆ, ਤੇ ਮੈਂ ਕੀਤਾ ਫੋਨ, ਮੈਂ ਕਿਹਾ ਚੱਲ ਆਇਓ, ਆਏ ਆ।
ਅੱਛਾ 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 ਅੱਛਾ, ਠੀਕ ਆ ਠੀਕ
ਹਾਂਜੀ, ਹੋਰ ਸੁਣਾਓ, ਤੁਸੀਂ ਠੀਕ ਰਹਿੰਦੇ ਜੇ?
ਆ। ਇਦਾਂ ਹੀ ਆ, ਤੁਹਾਨੂੰ ਪਤਾ ਹੀ ਆ ਫਿਰ ਕੰਮ ਕੁੰਮ ਵੀ ਸਾਰਾ ਕਰਨਾ ਪੈਂਦਾ ਘਰ ਦਾ, ਤੇ ਮਾਤਾ ਨੂੰ ਵੀ ਸਾਂਭਣਾ ਪੈਂਦਾ ਵਾ।
ਹਾਂ, ਕਰਨਾ ਪੈਂਦਾ, ਹਾਂ। ਸਾਂਭਣਾ ਪੈਂਦਾ।
ਆਹੋ, ਭੂਆ
ਹਾਂਜੀ ਹਾਂਜੀ।
ਬਿਲਕੁਲ ਜੀ।
ਤੁਹਾਡੀ ਹੁਣ ਮੇਰੇ ਵੱਲ ਹੀ ਆ ਨਾ, ਤੇ ਸਾਰਾ ਸਾਂਭ ਸੰਭਾਲਾ, ਕੱਪੜਾ ਲੀੜਾ ਧੋਣਾ, ਰੋਟੀ ਪਾਣੀ ਦੇਣਾ, ਸਾਰਾ ਮੇਰੇ ਕੰਮ ਆ ਕਿ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਅੱਛਾ, ਉਧਰੋਂ ਫਿਰ ਭੂਆ ਪੱਕੀ ਇੱਧਰ ਆ ਗਈ ਆ?
ਉਧਰੋਂ ਕੱਢ ਛੱਡੀ ਅਗਲੀ ਨੇ।
ਕਿਉਂ ਉਹਨੇ ਕਾਹਤੋਂ ਕੱਢਤੀ?
ਲੈ ਤੁਹਾਨੂੰ ਪਤਾ ਨਹੀਂ ਲੱਗਾ? ਵੇਖ ਲਾ ਕਿੱਡੀ ਚਲਾਕ ਵਾ,
ਨਾ ਨਾ, ਸਾਨੂੰ ਨੀ ਦੱਸਿਆ ਭੂਆ ਜੀ ਨੇ ਸਾਨੂੰ।
ਹਾਂ।
ਆਪਣੇ ਪੇਕਿਆਂ ਨਾਲ ਗੱਲ ਨਹੀਂ ਕਰਦੀ ਹੈ।
ਹਾਂ, ਭੂਆ ਨੇ ਸਾਡੇ ਨਾਲ ਨੀ ਗੱਲ ਕੀਤੀ।
ਹੂੰ।
ਵੱਡੀ ਨੌਂ ਨੇ ਘਰੋਂ ਬਾਹਰ ਕੱਢਦੀ ਤੁਹਾਡੀ ਭੂਆ।
ਅੱਛਾ, ਮੈਨੂੰ ਨਹੀਂ ਇੰਨੀ ਗੱਲ ਦਾ ਪਤਾ।
ਆਹੋ
ਚੱਲ ਕੋਈ ਨਹੀਂ, ਆਉਣ ਦੋ ਭੂਆ ਨੂੰ, ਕਰਦੇ ਆ ਗੱਲ।
ਆਹੋ, ਹੋਰ ਕੀ,
ਪੁੱਛਦੇ ਆ ਭੂਆ ਜੀ ਨੂੰ।
ਹਾਂ, ਪੁੱਛਦੇ ਪੁੱਛਦੇ ਆ।
ਭਾਵੇਂ ਮੈਨੂੰ ਕੋਈ ਚੰਗੀ ਕਵੇ ਤੇ ਭਾਵੇਂ ਮਾੜੀ ਕਵੇ।
ਬਾਕੀ ਚਲ ਨਹੀਂ ਨਹੀਂ, ਬਾਕੀ ਤੁਸੀਂ ਵਧੀਆ ਕੀਤਾ ਆ, ਸੇਵਾ ਕਰਨ ਦੇ ਸਿਆਣੇ ਦੇ, ਇਹੋ ਮਤਲਬ ਵਧੀਆ ਗੱਲ ਆ ਕਿ ਸਿਆਣੇ ਦੀ ਸੇਵਾ ਕਰਨਾ।
ਹਾਂ ਆਹੋ, ਮੇਰੇ ਕੋਲ ਤੇ ਜਿੰਨਾ ਹੋਣ ਡਿਆ ਮੈਂ ਤੇ ਕਰਨ ਡਈ ਆ, ਤੇ ਕੱਲ ਨੂੰ ਤੁਸੀਂ ਵੀ ਆਖੋ ਵੀ ਸਾਡੀ ਭੂਆ ਦੀ ਸਾਂਭ ਨਹੀਂ ਕਰਦੀ, ਤੇ ਫਿਰ ਤੇ ਮਾੜੀ ਗੱਲ ਵਾ ਨਾ।
ਨਹੀਂ ਨਹੀਂ, ਹਾਂ, ਤੁਸੀਂ ਕਰਨ ਦੇ ਜੇ।
ਨਹੀਂ ਨਹੀਂ ਨਹੀਂ, ਅਸੀਂ ਥੋੜਾ ਇਹ ਗੱਲ ਕਹਿੰਦੇ ਆ।
ਨਹੀਂ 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 ਭਾਬੀ, ਤੁਸੀਂ ਸੇਵਾ ਕਰਨ ਦੇ ਸਾਨੂੰ ਇਸੇ ਬੜੀ ਗੱਲ ਦੀ ਖੁਸ਼ੀ ਆ। ਹਾਂ, ਚਲੋ ਕੋਈ ਨਹੀਂ, ਲੈ ਆਓ ਤੁਸੀਂ।
ਚਲੋ ਮੈਂ ਚਾਹ ਬਣਾਉਣੀ ਤੁਹਾਡੇ ਵਾਸਤੇ ਫਿਰ, ਹੈਂ, ਬੈਠੋ ਤੁਸੀਂ।
ਹਾਂਜੀ ਹਾਂਜੀ। ਚੱਲ ਚੰਗੀ ਗੱਲ ਆ। ਚੱਲ ਜੋ ਉਧਰ ਕੱਢਦੀ ਆ ਤੇ ਇਧਰ ਭਾਬੀ ਨੇ ਸਾਂਭ ਲਈ।
ਹਾਂਜੀ ਹਾਂਜੀ।
ਜੇ ਮੈਂ ਨਾ ਸਾਂਭਦੀ ਤੇ ਭੂਆ ਨੇ ਕਿੰਨਾ ਸਾਂਭਣਾ?
ਭਾਬੀ ਦਾ ਸੁਭਾਅ ਵਧੀਆ ਵਾ। ਕਿ ਭਾਬੀ ਦਾ ਸੁਭਾਅ ਵਧੀਆ ਵਾ।
ਨਹੀਂ ਨਹੀਂ, ਵਧੀਆ ਵਧੀਆ।
ਵਧੀਆ ਵਾ।
ਇੱਧਰ ਸਾਨੂੰ ਬੜੀ ਰੱਬ ਦੀ ਖੁਸ਼ੀ ਆ, ਭਰਾ ਸਾਡੇ ਨੂੰ ਜਿਹੜੀ ਆ ਭਰਜਾਈ ਰੱਬ ਨੇ ਬੜੀ ਸੋਹਣੀ ਦਿੱਤੀ ਆ, ਸੂਝਵਾਨ ਦਿੱਤੀ ਆ, ਹਨਾ।
ਸਹੀ ਗੱਲ ਆ। ਹੂੰ।
ਚੱਲ ਕੋਈ ਗੱਲ ਨਹੀਂ, ਬਾਕੀ ਭੂਆ ਆਉਂਦੇ, ਭੂਆ ਨੂੰ ਪੁੱਛਦੇ ਆ ਵੀ ਏਡੀ ਵੱਡੀ ਗੱਲ ਤੁਹਾਨੂੰ ਦੱਸੀ ਨਹੀਂ। ਅਕਸਰ ਅਸੀਂ ਜਿਉਂਦੇ ਆ, ਸਾਨੂੰ ਕੋਈ ਦੱਸ ਦੋ ਕੋਈ ਦੁੱਖ ਗੱਲ ਦੱਸਿਆ।
ਸਹੀ ਗੱਲ ਆ ਤੇ ਗੱਲ ਤੇ ਦੱਸਿਆ ਕਰੇ, ਫੋਨ ਕਰਕੇ ਗੱਲ ਤੇ ਦੱਸਦੀ।
ਹਾਂ, ਸਹੀ ਸਹੀ, ਕੋਈ ਨਹੀਂ, ਆਉਣ ਦੇ ਭੂਆ ਨੂੰ, ਕਰਦੇ ਆਪਾਂ ਗੱਲ।
ਕਰਦੇ ਆ ਤੇ ਕਰਦੇ ਆ।
ਹਾਂ, ਕੋਈ ਨਹੀਂ, ਕਰਦੇ।
ਚੱਲ ਠੰਡੇ ਦੀ ਬੋਤਲ ਹੁਣ ਮੈਂ ਲੁਕਾ ਲੈਣੀ ਆ, ਆਪ ਪੀਵਾਂਗੇ ਹੈਂ। ਨਾਲੇ ਨਾ ਅਜੇ ਨਹੀਂ ਆਈ, ਫਟਾਫਟ ਚਾਹ ਬਣਾ ਕੇ ਨਾ ਬਿਸਕੁਟਾਂ ਦੇ ਨਾਲ ਦਿੰਨੀ ਇਹਨਾਂ ਨੂੰ। ਮੈਂ ਮੈਂ ਕਿੱਥੇ ਪਕੌੜੇ ਕੱਢਦੀ ਰਹੂੰ ਸਾਰਾ ਦਿਨ। ਏਦਾਂ ਕਰਦੀ ਆਂ, ਚਾਹ ਬਣਾ ਹੀ ਲੈਣੀ ਦਵਾ ਦਵਾ ਇਹਦੇ ਆਉਣ ਤੋਂ ਪਹਿਲਾਂ ਪਹਿਲਾਂ। ਜੇ ਆ ਗਈ ਨਾ ਤੇ ਜ਼ੁਬਾਨ ਬਥੇਰੀ ਚਲਾਉਣੀ, ਪਕੌੜੇ ਕੱਢ ਲੈ ਚਾਰ, ਪ੍ਰਾਹੁਣੇ ਵਿਚਾਰੇ ਕਿਹੜੇ ਤੁਰੇ ਆ ਨਾ। ਮੈਂ ਸਾਰਾ ਦਿਨ ਫਾਹੇ ਲੱਗੀ ਰਵਾਂ, ਮੈਂ ਬੜੀ ਪੱਥਰ ਦੀ ਆ। ਏਦਾਂ ਹੀ ਮੱਥੇ ਮਾਰਨੀ ਚਾਹ ਅੱਜ ਮੈਂ ਮੈਂ ਦੇਣ ਡਈ ਇਹਨਾਂ ਨੂੰ।
ਉਹ ਬੱਲੇ ਬੱਲੇ, ਕੀ ਹਾਲ ਜੀ ਬੰਦਿਓ?
ਉਹ ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੇ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਵਧੀਆ ਵਧੀਆ ਵਧੀਆ।
ਠੀਕ ਠਾਕ ਜੇ?
ਹਾਂਜੀ ਹਾਂਜੀ।
ਆ ਗਿਆ ਨਹੀਂ ਮੰਮੀ?
ਕਿੱਥੇ ਗਏ ਸੀਗੇ?
ਉਹ ਇੱਥੇ ਪਿੰਡ ਹੀ ਗਏ ਸੀ।
ਹਾਂਜੀ ਹਾਂਜੀ,
ਅੱਛਾ, ਲੈ ਭੂਆ ਵੀ ਆ ਗਈ ਹੈ।
ਆਹੋ।
ਹੋਰ ਸੁਣਾ ਪੁੱਤ?
ਸਤਿ ਸ਼੍ਰੀ ਅਕਾਲ ਭੂਆ,
ਵਧੀਆ ਵਧੀਆ, ਤੁਸੀਂ ਦੱਸੋ?
ਸਤਿ ਸ੍ਰੀ ਅਕਾਲ ਪੁੱਤ, ਜੀਂਦੇ ਰਹੋ।
ਕੀ ਹਾਲ ਜੇ?
ਬੀਬੀ ਇੱਧਰ ਆ ਜਾ,
ਇੱਥੇ ਭੂਆ, ਇੱਥੇ ਬਹੋ।
ਹੋਰ ਸੁਣਾ,
ਇੱਧਰ ਆ ਜਾ।
ਹੋਰ ਸੁਣਾਓ ਮੈਨੂੰ ਪਰਿਵਾਰ ਦਾ।
ਬਸ ਵਧੀਆ ਭੂਆ, ਤੁਸੀਂ
ਹਾਂਜੀ, ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਮੇਰਾ, ਮੈਂ ਵੀ ਠੀਕ ਠੀਕ ਆ ਪੁੱਤ, ਮੈਂ ਵੀ।
ਸੁਣਾਓ, ਠੀਕ ਜੇ?
ਹੋਰ ਮੇਰਾ ਭਰਾ ਠੀਕ ਆ?
ਹਾਂਜੀ ਹਾਂਜੀ, ਠੀਕ ਹੈ।
ਅੱਛਾ,
ਅਸੀਂ ਤੇ ਬੜੇ ਚਿਰ ਦੇ ਆਏ, ਮਹਾ ਭੂਆ ਪਤਾ ਨਹੀਂ ਕਿੱਥੇ ਆ।
ਉਹ ਮੈਂ ਜਰਾ ਕੁ ਪਿੰਡ 'ਚ ਚਲ ਗਈ, ਕੰਮ ਸੀ ਕੋਈ।
ਅੱਛਾ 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 ਅੱਛਾ, ਚਲੋ ਕੋਈ ਨਹੀਂ।
ਆਹੋ, ਤੇ ਮੈਂ ਤੈਨੂੰ, ਮੈਨੂੰ ਪਤਾ ਸੀ ਤੁਸੀਂ ਫੋਨ ਕੀਤਾ ਸੀ ਤੇ
ਹੂੰ।
ਚਲੋ, ਤੇ ਚਾਹ ਪਾਣੀ ਪੀਤਾ?
ਹਾਂਜੀ, ਪੀ ਲਿਆ।
ਹਾਂ ਜਾਓ, ਚਾਹ ਪਾਣੀ ਪੁਣੇ ਪੀ ਕੇ ਹਟੇ ਆ।
ਅੱਛਾ ਅੱਛਾ, ਹੋਰ?
ਹੋਰ ਸੁਣਾਓ, ਸਿਹਤਾਂ ਕਿਵੇਂ, ਠੀਕ ਆ?
ਹਾਂ ਠੀਕ ਆ, ਸਿੱਧਾ ਗੋਡੇ ਗਾਡੇ ਦੁਖਦੇ ਆ।
ਚੱਲ ਕੋਈ ਗੱਲ ਨਹੀਂ, ਦੇਖਦੇ ਆ ਸਾਡੇ ਦੁਖਣ ਲੱਗ ਗਏ ਆ ਤੇ ਉਹ
ਉਹ ਇਹ ਸਾਰੀ ਦੁਨੀਆ ਤੇ ਦੁਖਦੇ ਹੈਗਾ, ਭੂਆ ਤੁਹਾਡੇ ਦੇ ਹੁਣ ਥੋੜੇ ਦੁਖਣ ਲੱਗੇ ਆ।
ਏਦਾਂ ਹੀ ਏਦਾਂ ਹੀ।
ਸਾਡੀ ਉਮਰ ਹੀ ਕੀ ਆ, ਸਾਡੇ ਦੁਖਣ ਲੱਗ ਗਏ ਆ ਤੇ।
ਉਹੀ ਤੇ ਗੱਲ ਵਾ। ਆਹ ਨਾਲੇ
ਵਾਕਿਆ ਗੱਲ ਸੱਚੀ ਆ ਅੱਜ ਕੱਲ।
ਹਾਂ, ਉ- ਉਮਰ ਹੋ ਗਈ, ਸਹੀ ਗੱਲ, ਸਹੀ।
ਉਮਰ ਹੋ ਗਈ ਹੈ ਨਾਲੇ ਓਏ।
ਹੋਰ ਬੱਚੇ ਠੀਕ ਠਾਕ ਆ?
ਹਾਂਜੀ, ਬੱਚੇ ਵੀ ਠੀਕ ਆ।
ਚਲੋ ਸ਼ੁਕਰ ਹੈ ਮਹਾਰਾਜ ਦਾ।
ਹਾਂਜੀ ਹਾਂਜੀ
ਓਦਾਂ ਗਏ ਸੀ ਪਿੰਡ 'ਚ ਕਿ ਜਾਂ ਕੋਈ ਕੰਮ ਸੀ?
ਆਹੋ, ਕੰਮ ਹੀ ਸੀ ਕੋਈ ਪੁੱਤ ਥੋੜਾ ਜਿਹਾ, ਤਾਂ
ਹਾਂਜੀ
ਉਹ ਸਿਆਣੇ ਆ, ਫਿਰ ਕੋਈ ਨਾ ਕੋਈ ਲੈ ਜਾਂਦਾ ਵਾ।
ਕਰਕੇ ਗਈ ਹਾਂ। ਆਹੋ, ਜਾਣਾ ਹੀ ਪੈਂਦਾ, ਤੁਹਾਨੂੰ
ਹਾਂਜੀ ਹਾਂਜੀ ਇਹ ਤੇ ਹੈ।
ਆਹ
ਪਤਾ ਹੀ ਆ ਫਿਰ ਕਿਤੇ ਨਾ ਕਿਤੇ ਹੈਂ।
ਹਾਂਜੀ ਹਾਂਜੀ, ਜਾਣਾ ਪੈਂਦਾ।
ਹਾਂਜੀ ਹਾਂਜੀ।
ਹਾਂਜੀ।
ਭਾਬੀ ਹੋ ਤੁਹਾਡਾ ਤੁਹਾਡਾ ਖਿਆਲ ਰੱਖਦੀ ਹੈ ਵਧੀਆ ਕਿ ਨਹੀਂ ਰੱਖਦੀ?
ਰੱਖਦੀ ਆ ਖਿਆਲ।
ਅੱਛਾ, ਕੀ ਗੱਲ ਹੋ ਗਈ?
ਆਹੋ। ਕੁਛ ਨਹੀਂ, ਗੱਲ ਕੋਈ ਨਹੀਂ।
ਅੱਛਾ, ਦੱਸਣ ਦਾ ਇਹ ਭਾਬੀ ਕਹਿੰਦੇ ਵੀ ਉਧਰ ਉਹਨਾਂ ਤੁਹਾਨੂੰ ਖਰੇ ਬਾਹਰ ਕੱਢ ਦਿੱਤਾ।
ਠੀਕ ਆ, ਵਧੀਆ। ਅੱਜ ਕੱਲ ਫਿਰ ਸਮਾਂ ਏਦਾਂ ਦਾ, ਫਿਰ ਕੀ ਕਰਨਾ, ਜੇ ਕੱਢਤਾ ਤੇ ਫਿਰ ਮੈਂ ਇੱਧਰ
ਹੂੰ,
ਉਹ
ਆ ਗਈ।
ਸਹੀ ਗੱਲ।
ਯਾਰ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਪੰਜੇ ਉਂਗਲਾਂ ਬਰਾਬਰ ਥੋੜੀਆਂ ਹੁੰਦੀਆਂ ਵਾ, ਠੀਕ ਨੀ?
ਹਾਂਜੀ, ਨਹੀਂ ਹੁੰਦੀਆਂ, ਸਹੀ ਗੱਲ।
ਇਹ ਆ ਵੀ ਕੋਈ ਕਿਸ ਤਰ੍ਹਾਂ ਦਾ, ਕੋਈ ਕਿਸ ਤਰ੍ਹਾਂ ਦਾ।
ਕੋਈ ਕਿਸੇ ਤਰ੍ਹਾਂ ਦਾ ਨਹੀਂ ਨਹੀਂ, ਨੋ ਨੋ।
ਪੁੱਤ ਤਾਂ ਨਹੀਂ ਮਾੜੇ ਹੁੰਦੇ ਤੇ ਨਹੁੰ ਹੀ ਆਣ ਕੇ ਵਾਧਾ ਘਾਟਾ ਕਰ ਜਾਂਦੀਆਂ।
ਇਹ ਵੇਖੋ ਜੀ, ਖੁਦ ਇਹ ਨਹੀਂ ਸੋਚਦੀ ਆ ਵੀ ਅਸੀਂ ਵੀ ਘਰੋਂ ਆਈਆਂ ਤੇ ਸਾਡੇ ਵੀ ਘਰੇ ਭਾਬੀਆਂ ਆਈਆਂ, ਜੇ ਅਸੀਂ ਇਦਾਂ ਕਰਾਂਗੇ ਪਿੱਛੇ ਵੀ ਉਦਾਂ ਹੀ ਹੋਣਾ।
ਉਹੋ ਤੇ ਗੱਲ ਵਾ ਨਾ। ਹਾਂ ਹਾਂ ਹਾਂ, ਉਹੋ ਤੇ ਗੱਲ ਵਾ ਯਾਰ,
ਮੈਂ ਸਹੀ ਗੱਲ ਦੱਸੋ, ਕਲਯੁਗ ਵਾਕਈ ਆਇਆ, ਬੜਾ ਮਾੜਾ ਸਮਾਂ ਆਉਂਦਿਆ ਮੇਰੇ ਸਾਹ ਟਾਈਮ।
ਉਹੋ ਤੇ ਗੱਲ ਵਾ ਨਾ, ਬੜਾ ਮਾੜਾ ਸਮਾਂ ਆਉਣ ਡਿਆ ਗਾੜੀ ਗਾੜੀ। ਬਾਕੀ ਗੱਲ ਇੱਕ ਹੋਰ ਵਾ ਵੀ ਆਪਣਾ ਸਮਾਂ ਲੰਘ ਗਿਆ ਤੇ ਵਿਚਾਰੇ ਮਾਈਆਂ ਬੁੱਢੇ ਕਿੱਧਰ ਜਾਣਗੇ?
ਹਾਂਜੀ, ਕਿੱਦਾਂ ਜਾਣ, ਸਹੀ ਗੱਲ, ਸਹੀ ਗੱਲ, ਸਹੀ ਗੱਲ।
ਹੈਂ, ਠੀਕ ਨੀ?
ਵੇਖੋ ਜੀ, ਲੋਕੀ ਮਾਂ ਪਿਓ ਦੀ ਸੇਵਾ ਲੱਭਦੇ ਆ ਤੇ ਜਿਹਦੇ ਕੋਲ ਹੈਗੇ ਉਹ ਧੱਕੇ ਦਿੰਦੇ।
ਬਿਲਕੁਲ ਬਿਲਕੁਲ। ਉਹ ਗੱਲ ਤੇ ਤੇਰੀ ਗੋਪੀ ਸਹੀ ਆ, ਲੋਕੀ ਵਾਕਿਆ ਹੀ ਧੱਕੇ ਮਾਰਦੇ ਆ।
ਹਾਂਜੀ, ਧੱਕੇ ਬੜੇ ਮਾਰਦੇ ਆ,
ਤੇ ਯਾਰ ਹੁਣ ਸਿਆਣੇ ਬੰਦੇ ਕਿੱਥੇ ਜਾਣ? ਤੂੰ ਆਪ ਸਿਆਣਾ ਹੈ, ਜੇ ਅਸੀਂ ਨਾ ਸਾਂਭਾਂਗੇ ਤੇ ਕੌਣ ਸਾਂਭੂ ਯਾਰ?
ਸਹੀ ਗੱਲ ਹੈ। ਇਹ ਵੇਖੋ, ਸੇਵਾ ਕਰਮਾਂ ਨਾਲ ਲੱਭਦੀ ਜੇ।
ਉਹੋ ਤੇ ਗੱਲ ਵਾ ਨਾ।
ਜਿਉਂਦੇ ਜੀ ਆਪਾਂ ਪਾਣੀ ਨਹੀਂ ਪੁੱਛਦੇ ਤੇ ਜਦੋਂ ਮਰ ਜਾਂਦੇ ਆ ਆਪਾਂ ਜਲੇਬੀਆਂ ਪਾਓ ਭੋਗ ਤੇ, ਆਹ ਵੀ ਪਾ ਦੋ, ਆਹ ਵੀ ਪਾ ਦੋ।
ਹਾਂ ਹਾਂ ਹਾਂ, ਉਹੋ ਹੀ ਗੱਲ ਵਾ ਨਾ।
ਉਹ ਕਾਹਦਾ ਉਹ ਲੋਕ ਵਿਖਾਵਾ ਹੋ ਗਿਆ।
ਲੋਕ ਵਿਖਾਵਾ ਹੋ ਗਿਆ ਬਸ।
ਜਿਹੜਾ ਸਵਰਗ ਆ ਨਾ, ਇਹਨਾਂ ਦੇ ਪੈਰਾਂ 'ਚ ਹੀ ਆ, ਪਰ ਕੌਣ ਸਮਝਾਵੇ ਲੋਕਾਂ ਨੂੰ।
ਸਹੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਹਾਂ ਹਾਂ ਹਾਂ,
ਹਾਂ, ਹੋਰ ਭੂਆ ਜੀ ਠੀਕ ਜੇ ਨਾ?
ਹਾਂ ਠੀਕ ਆ ਪੁੱਤ, ਤੂੰ ਬੜੇ ਚਿਰੀ ਫੇਰਾ ਮਾਰਿਆ।
ਉਹ ਨਾ ਭੂਆ ਜੀ ਕੀ ਕਰੀਏ, ਖੇਤੀਬਾੜੀ ਦਾ ਕੰਮ ਹੈ, ਝੋਨੇ ਲਾ ਲਏ ਆ, ਕਦੀ ਵੱਢ ਲਏ, ਕਦੀ ਪਾਣੀ ਲਾ ਲਿਆ, ਕਦੀ ਕੁਛ ਕਰ
ਹੂੰ।
ਆਹੋ ਇਹ ਤੇ ਗੱਲ ਹੈਗੀ।
ਲਿਆ, ਇਹੋ ਕੰਮ ਹੀ ਨਹੀਂ ਮੁੱਕਦੇ।
ਬਾਕੀ ਚੱਲ ਕੋਈ ਨਹੀਂ, ਹੋਰ ਕਣਕ ਬੀਜੀ ਜਾਣੀ, ਮੁੜ ਕੇ ਵਿਹਲੇ ਹੀ ਆ।
ਹਾਂ, ਮੁੜ ਕੇ ਵਿਹਲੇ ਹੀ ਆ ਬਸ, ਹਿਸਾਬ ਨਾਲ ਦੋ ਮਹੀਨੇ ਨੂੰ ਮਸ਼ੀਨ ਲੱਗ ਜਾਣੀ ਹੈ, ਵੱਢੀ ਜਾਣੀ ਹੈ।
ਹਾਂ ਹਾਂ
ਆਹੋ, ਸੰਭੇ ਜਾਣੇ ਦਾਣਾ
ਹਾਂ ਹਾਂ,
ਹਾਂ, ਮੁੜ ਕੇ ਦਾਣੇ ਸਭ ਫੱਕਾ ਸਾਂਭ ਕੇ ਤੇ ਮੁੜ ਕੇ ਵਿਹਲੇ ਆ, ਕਣਕ
ਫੱਕਾ।
ਬਿਲਕੁਲ ਬਿਲਕੁਲ।
ਬੀਜ ਕੇ ਕੋਈ ਕੰਮ ਨਹੀਂ ਆ।
ਹਾਂ
ਹਾਂ, ਇਹ ਤੇ ਗੱਲ ਹੈ।
ਭੂਆ ਜੀ, ਕੋਈ ਲੜਾਈ ਲੜੂਈ ਹੋਈ ਘਰ
ਫਿਰ ਕੋਈ ਨਹੀਂ, ਗੇੜਾ ਗੂੜਾ ਮਾਰਿਆ ਕਰਾਂਗੇ।
ਛੇਤੀ ਮਾਰਿਆ ਕਰੋ ਫੇਰਾ ਕਿਤੇ, ਹੈਂ।
ਵਿੱਚ?
ਭੂਆ ਦੇ ਤੁਹਾਨੂੰ ਗੋਡੇ ਦੁਖਦੇ, ਨਹੀਂ ਜਾਇਆ ਜਾਂਦਾ, ਤੁਸੀਂ ਆ ਜਾਇਆ ਕਰੋ।
ਹਾਂ, ਨਹੀਂ ਕੋਈ ਨਹੀਂ ਭੂਆ, ਅਸੀਂ ਹੈਗੇ ਨਾ, ਅਸੀਂ ਆਇਆ ਕਰਾਂਗੇ, ਚਿੰਤਾ ਨਾ ਕਰੋ, ਅਸੀਂ ਆਇਆ ਕਰਾਂਗੇ।
ਆਇਆ ਕਰੋ। ਆਹੋ ਆਹੋ, ਚੰਗਾ, ਆਇਆ ਕਰਿਓ ਜ਼ਰੂਰ, ਹੈਂ, ਛੇਤੀ ਫੇਰਾ ਮਾਰਿਓ।
ਹਾਂ ਠੀਕ, ਕੋਈ ਨਹੀਂ ਕੋਈ ਨਹੀਂ, ਜ਼ਰੂਰ ਜ਼ਰੂਰ ਜ਼ਰੂਰ।
ਆਹ ਕਾਕਾ ਸੁਣ ਮੇਰੀ ਗੱਲ ਜਰਾ ਕੁ ਪੁੱਤ।
ਹਾਂ, ਮਾਤਾ ਆਜੋ ਆਜੋ।
ਚੱਲ।
ਕੀ ਗੱਲ ਹੋ ਗਈ ਹੈ?
ਕੋਈ ਗੱਲ ਤੇ ਹੋਈ।
ਭੂਆ ਵੀਰ ਨੂੰ ਸਾਈਡ ਲੈ ਗਈ ਆ।
ਚਲੋ ਓਦਾਂ ਕੋਈ ਗੱਲ ਕਰਨੀ ਹੋਊਗੀ ਘਰ ਦੀ ਉਹਨਾਂ ਨੇ, ਓਦਾਂ ਕੋਈ ਗੱਲ ਕਰਨੀ ਹੋਣੀ ਹੈ।
ਹਾਂ, ਪਰ ਨਹੀਂ, ਜਿੰਨਾ ਕੁ ਮੈਂ ਭੂਆ ਨੂੰ ਜਾਣਦਾ, ਕਦੀ ਭੂਆ ਏਦਾਂ ਸਾਈਡ ਤੇ ਜਾ ਕੇ ਗੱਲ ਨਹੀਂ ਕਰਦੇ।
ਹਮ, ਕੋਈ ਗੱਲ ਤੇ ਹੈਗੀ ਹੈ।
ਕੋਈ ਤਾਂ ਗੱਲ ਹੋਣੀ ਹੈ, ਕੋਈ ਨਹੀਂ ਪੁੱਛਦੇ ਆ।
ਗੱਲ ਤੇ
ਕੱਲੀ ਭੂਆ ਹੁੰਦੀ ਨਾ, ਫਿਰ ਪੁੱਛਦਾ ਮੈਂ ਜਾ ਕੇ ਉਹਨਾਂ ਨੂੰ।
ਹਮ, ਵੀਰ ਦੇ ਸਾਹਮਣੇ ਪੁੱਛਿਆ।
ਹਾਂ।
ਲੈ ਮੈਂ ਤਾਂ ਕਿਹਾ ਸੀ ਬਿਸਕੁਟਾਂ ਨਾਲ ਚਾਹ ਪਿਆਲ ਦਿੰਨੀ ਆ, ਹੈ ਤੇ ਇਹ ਉੱਤੇ ਹੀ ਆ ਗਈ ਆ ਮਾਤਾ। ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਜਾਂਦੀ ਆ ਤੇ ਕਿਹੜੇ ਵੇਲੇ ਆਉਂਦੀ ਆ। ਹੁਣ ਮਨਜਿੰਦਰ ਨੂੰ ਬਾਹਰ ਲੈ ਗਈ ਆ, ਪਤਾ ਨਹੀਂ ਕੀ ਉਹਦੇ ਕੰਨਾਂ 'ਚ ਵਾਲਾ ਪਾਉਣਾ। ਹੁਣ ਵੇਹਨੀ ਆ ਨਾ ਭਲਾ ਹੁਣ ਕੀ ਕਰਦੀ ਆ ਭਲਾ। ਲੈ ਵੀ ਪਰੇ ਗਈ ਆ, ਸੁਣਨਾ ਤੇ ਕੁਝ ਵੀ ਨਹੀਂਗਾ ਮੈਨੂੰ।
ਦੂਰ ਵਾ, ਸੁਣਾ ਕਿੱਦਾਂ ਹੁਣ ਮੈਂ? ਹੁਣ ਮਨਜਿੰਦਰ ਨੇ ਫਿਰ ਮੇਰੇ ਗਲ ਪੈਣਾ ਵਾ। ਚੱਲ ਕੋਈ ਨਹੀਂ, ਵੇਖੀ ਜਾਊਗੀ।
ਅੱਛਾ ਪੁੱਤ, ਮੈਂ ਤੈਨੂੰ ਤਾਂ ਆਵਾਜ਼ ਮਾਰੀ ਆ।
ਹਾਂ ਬੀਜੀ।
ਆਵਾਜ਼ ਇਸ ਕਰਕੇ ਮਾਰੀ ਆ ਵੀ ਮੈਂ ਇਹਨੂੰ ਕਹਿ ਕੇ ਗਈ ਹਾਂ ਵੀ ਉਹਨੇ ਮੁੰਡੇ ਨੇ ਫੋਨ ਕੀਤਾ ਵਾ ਤੇ ਉਹਨੇ ਆਉਣਾ, ਮੇਰੇ ਭਤੀਜੇ ਨੇ ਤੇ ਵਹੁਟੀ ਨੇ, ਬੱਚੇ ਆਉਣੇ ਆ।
ਆਹੋ।
ਤੇ ਏਦਾਂ ਕਰੀ, ਮੈਨੂੰ ਕੰਮ ਜ਼ਰੂਰੀ ਆ, ਪਿੰਡ ਮੈਂ ਚੱਲੀ ਆ, ਤੇ ਤੂੰ ਪਕੌੜੇ ਥੋੜੇ ਜਿਹੇ ਵੇਸਣ ਵਾਸਣ ਘੋਲ ਛੜੀ, ਜਦੋਂ ਆਉਣਗੇ ਤੇ ਫਟਾਫਟ ਪਕੌੜੇ ਕੱਢ ਕੇ ਚਾਹ ਨਾਲ ਖਵਾ ਦੇਈਂ।
ਠੀਕ ਹੈ ਠੀਕ ਆ।
ਉਹ ਕਿਹੜੇ ਰੋਜ਼ ਤੁਰੇ ਨੇ ਕਿਤੇ, ਸਾਲਾਂ ਬੱਧੀ ਤੋਂ ਫੇਰਾ ਮਾਰਦੇ ਨੇ ਵਿਚਾਰੇ।
ਉਹ ਤੇ ਗੱਲ ਹੈਗੀ ਆ। ਹੂੰ ਹੂੰ ਹੂੰ।
ਤੇ ਇਹਨੇ ਸੜੇ ਜਿਹੇ ਬਿਸਕੁਟ ਗਾੜੀ, ਮੈਂ ਹੁਣ ਆਈ ਆ ਤੇ ਵੇਖਿਆ ਤੇ ਸੜੇ ਜਿਹੇ ਬਿਸਕੁਟ ਰੱਖੇ ਨੇ।
ਇਹਨੂੰ ਬੀਬੀ ਮੈਂ ਦੱਸਦਾ ਕੀ ਕਰਾਂ, ਮੈਂ ਤਾਂ ਆਖਿਆ ਸੁਧਰ ਜੂਗੀ। ਤੇਰੇ ਹੁੰਦਿਆਂ ਉਦੋਂ ਜਦੋਂ ਉਹ ਪ੍ਰਭ ਭੈਣ ਆਈ ਆ, ਉਹਦੇ ਹੁੰਦਿਆਂ ਕਿਤਨਾ ਕਰਦੀ, ਮੈਂ ਬੀਬੀ ਜੀ ਕੁਛ ਨਹੀਂ ਕਰਦੀ, ਆਊਂ ਆ ਫਲਾਣ ਵਾ ਉਹ ਅਜੇ ਆ। ਆ ਵੇਖ ਲਾ ਫੇਰ ਲੱਛਣ ਆਪਣਿਆਂ ਦੇ ਪਹਿਲਿਆਂ ਤੇ ਆ ਗਈ ਆ।
ਆਹੋ, ਵੇਖ ਲਾ ਉਦੋਂ ਮਾਫੀਆਂ ਮੰਗਦੀ ਸੀ, ਕਿੱਦਾਂ ਹੱਥ ਜੋੜਦੀ, ਨਾ ਖੜੋ ਬੀਬੀ ਨੂੰ, ਨਾ ਖੜੋ।
ਉਹੋ ਤੇ ਗੱਲ ਵਾ। ਤੇ ਨਾਲੇ ਉਹ ਵਿਚਾਰੇ ਕਿਹੜੇ ਰੋਜ਼ ਤੁਰੇ ਆ।
ਹਾਂ, ਨਹੀਂ ਇਹਨੇ ਨੇ ਇੰਨੀ ਗੱਲ ਦਾ ਇਹਨੂੰ ਪਰਵਾਹ ਨਹੀਂ ਗੀ ਹੈਗੀ, ਤੇ ਹੁਣ ਫੇਰ ਉਹ ਲੱਛਣ ਕਰਨ ਲੱਗ ਪਈ ਆ।
ਹੈਂ ਬੀਬੀ? ਆਹੋ।
ਤੇ ਹੁਣ ਕੁੜੀ ਆਈ ਤੇ ਮੈਂ ਚਲੀ ਜਾਣਾ ਪੁੱਤ, ਫੇਰ ਨਾ ਇਤਰਾਜ਼ ਕਰੀ।
ਇਹ ਤਾਂ ਉਹ ਨਹੀਂ ਬੀਬੀ ਜਾਣਾ ਕਿੱਥੇ ਆ, ਕੋਈ ਗੱਲ ਨਹੀਂ, ਮੈਂ ਪੁੱਛਦਾ ਵਾਂ ਨਾ ਵੀ ਇਹ ਤੂੰ ਕੀ ਕੰਮ ਕੀਤਾ ਜਦੋਂ ਤੁਹਾਨੂੰ ਬੀਬੀ ਕਹਿ ਕੇ ਗਈ ਆ ਤੇ ਤੂੰ ਦੋ ਪਕੌੜੇ ਨਹੀਂ ਤੇਰੇ ਕੋਲ ਨਿਕਲਦੇ ਹੈਂ?
ਉਹ ਤੇ ਹੁਣ ਇਹਨੂੰ ਆਪ ਸੋਚ ਚਾਹੀਦੀ ਵੀ ਕਹਿ ਕੇ ਗਈ।
ਉਹੋ ਤੇ ਗੱਲ ਵਾ। ਨਾਲੇ ਤ- ਅਹ ਬੀਬੀ ਉਹ ਕਿਹੜੇ ਰੋਜ਼ ਤੁਰੇ ਨਾਲੇ ਹੈਂ?
ਘਰਾਂ ਤੋਂ ਤੇ ਪੁੱਤ ਨਿਕਲਿਆ ਨਹੀਂ ਜਾਂਦਾ ਅੱਗੇ ਹੀ, ਘਰਾਂ ਤੋਂ ਕਿੱਥੇ ਜਾਇਆ ਜਾਂਦਾ ਕਿਤੇ, ਮਸਾਂ ਹੀ ਤੇ ਕੋਈ ਟਾਈਮ ਕੱਢਦਾ।
ਉਹੋ ਤੇ ਗੱਲ ਵਾ। ਚਲੋ ਮੇਰੀ ਗੱਲ ਸੁਣੋ ਬੀਜੀ, ਹੁਣ ਤੁਸੀਂ ਗੁੱਸਾ ਨਾ ਕਰਿਓ ਤੇ ਕੋਈ ਨਹੀਂ, ਮੈਂ ਸਹੀ ਹੈ ਨਾ ਕੰਮ ਸਾਰਾ ਸੰਭਾਲ ਲੈਣਾ ਹੈ।
ਅੱਛਾ।
ਠੀਕ ਨਹੀਂ? ਤੁਸੀਂ ਹੁਣ ਨਾ ਮਾੜੀ ਚੰਗੀ ਕਰਿਓ, ਜੇ ਤੁਸੀਂ ਕੀਤੀ ਨਾ ਉਹਨੇ ਫੇਰ ਸਿਰ ਦੇ ਵਾਲਾਂ ਨੂੰ ਪੈਣਾ ਵੀ ਇਹਨੇ ਇਹਨੇ ਕੋ ਕਿਹਾ ਵਾ ਤੇ ਤਾਂ ਭੁੜਕਣ ਲੱਗਾ ਵਾ। ਠੀਕ ਨਹੀਂ?
ਚਲੋ ਮੈਂ ਤੇ ਪੁੱਤ, ਹਾਂ ਕੋਈ ਗੱਲ ਨਹੀਂ, ਠੀਕ ਆ।
ਪਰੋਣੇ ਜਾ ਲੈਂਦੇ ਤੂੰ। ਠੀਕ ਨਹੀਂ? ਤੇ ਬਾਅਦ ਚ ਸਹੀ ਇਹ ਨਾਲ ਗੱਲ ਕਰੂੰਗਾ ਮੈਂ ਹੁਣ ਵੀ ਜੇ ਕਿਸੇ ਦਾ ਭੈਣ ਭਰਾ ਆ ਹੀ ਜਾਂਦਾ ਵਾ ਤੇ ਇਸ ਤਰ੍ਹਾਂ ਕਰੀਦਾ ਹੁੰਦਾ ਵਾ। ਇਹਦੇ ਆਉਣ ਕਦੀ ਸਮੋਸੇ ਤੇ ਕਦੀ ਬਰਫੀਆਂ ਤੇ ਕਦੀ ਕੋਹ ਤੇ ਕਦੀ ਦੇਸੀ ਲੈ ਕੇ ਆਵੀਂ ਮਨਜਿੰਦਰ, ਫਲਾਣੇ ਤੋਂ ਬੀਕਾਨੇਰੀਆਂ ਦੀ ਲੈ ਕੇ ਆਵੀਂ, ਢੀਂਗੜੇ ਦੀ ਲੈ ਕੇ ਆਵੀਂ ਹੈਂ।
ਆਹੋ ਆਹੋ, ਤੇ ਅੱਜ ਇਹਨੇ ਬਿਸਕੁਟ ਹੀ ਲੱਭੇ ਸੜੇ ਜੇ।
ਮੈਂ ਕਹਿੰਦਾ ਉਹ ਤੇ ਗੱਲ ਇਹਨੇ ਹੱਦ ਕਰ ਛੜੀ ਜਨਾਨੀ ਨੇ।
ਮੇਰੇ ਮੇਰੇ ਰਿਸ਼ਤੇਦਾਰ ਨੇ ਵਾਧੂ ਲੱਭੇ ਨੇ।
ਉਹੋ ਤੇ ਗੱਲ ਵਾ ਨਾ, ਜੇ ਕੋ ਆ ਹੀ ਜਾਂਦਾ ਭੈਣ ਭਰਾ ਤੇ ਇਦਾਂ ਥੋੜਾ ਕਰਨਾ ਚਾਹੀਦਾ ਵਾ ਹੈਂ।
ਆਹੋ,
ਕੀ ਆਖਣਗੇ ਹੈਂ, ਇੰਨੇ ਚਿਰਾਂ ਬਾਅਦ ਆਏ ਤੇ ਭੂਆ ਨੇ ਮੇਰੇ ਸਾਡੀ ਆਹ ਇੱਜ਼ਤ ਕੀਤੀ ਆ।
ਇਹਨੂੰ ਹੀ ਕਹਿਣਗੇ, ਮੈਨੂੰ ਕੀ।
ਚੱਲ ਭਤੀਆ ਤੇ ਬੀਬੀ ਤੇਰਾ ਨਾਂ ਗੱਲ ਕਰੂ ਤੇ ਤੋੜਾ ਤੇਰੀ ਨੂੰਹ ਨੂੰਹ ਉਹ ਤੇ ਗੱਲ ਕਰੂਗੀ ਨਾ ਹੈਂ।
ਹਾਂ, ਉਹਨੇ ਤਾਂ ਕਰਨੀ ਕਰਨੀ ਆ ਪੁੱਤ, ਉਹਨੇ ਤਾਂ ਗੱਲ ਕਰਨੀ ਕਰਨੀ ਆ ਵੀ ਗਏ ਹਾਂ ਭੂਆ ਕੋ ਤੇ ਉਹ ਦੋਵਾਂ ਨੇ ਆਹ ਕਰਤੂਤ ਕੀਤੀ।
ਉਹੋ ਤੇ ਗੱਲ ਵਾ, ਆਹ ਕਰਤੂਤ ਕੀਤੀ ਆ।
ਆਹ, ਤੇ ਫੇਰ ਚੰਗੀ ਰਹੂਗੀ, ਸੋਭਾ ਹੋਊਗੀ ਇਹਦੀ।
ਮੈਂ ਕਹਿੰਦਾ ਇਹਦਾ ਦਿਮਾਗ ਖਰਾਬ ਹੋ ਗਿਆ ਓਏ। ਅਸੀਂ ਸਭ ਕੋ ਵਾਲੇ ਤੇ ਵਹਿ ਵੇਖੋ ਤੇ ਪ੍ਰਾਹੁਣੇ ਸਾਡੇ ਇੱਦਾਂ ਬਿਸਕੁਟਾਂ ਨਾਲ ਚਾਹਾਂ ਪੀਣ ਦੇ। ਚੱਲ ਕੋਈ ਨਹੀਂ ਬੀਬੀ, ਹੁਣ ਨਾ ਮੈਨੂੰ ਮੈਨੂੰ ਇਸ ਗੱਲ ਦੀ ਸ਼ਰਮ ਬੜੀ ਆਉਂਦੀ ਤੇ ਮੈਨੂੰ ਮਾਫ ਕਰ ਦੇ ਤੇ ਕੋਈ ਗੱਲ ਨਹੀਂ।
ਉਹ ਤਾਂ ਤੇਰਾ ਤੇ ਕਸੂਰ ਕੋਈ ਨੀ ਗਾ, ਹੁਣ ਤੈਨੂੰ ਕੀ ਮੈਂ ਆਖਾਂ।
ਤੇ ਆਹੋ ਆ ਜਾ ਆ ਜਾ, ਹੁਣ ਗੱਲ ਦਿਲ ਤੇ ਨਾ ਲਾਵੀਂ, ਕੋਈ ਗੱਲ ਨਹੀਂ।
ਭੂਆ, ਇਹੋ ਜਿਹੀ ਕਿਹੜੀ ਗੱਲ ਹੋ ਗਈ ਤੁਸੀਂ ਵੀਰ ਨੂੰ ਲੈ ਕੇ ਸਾਈਡ ਤੇ ਚੱਲ ਗਏ? ਜੇ ਤੁਸੀਂ ਮੇਰੇ ਸਾਹਮਣੇ ਵੀ ਤਾਂ ਗੱਲ ਕਰ ਸਕਦੇ ਸੀ।
ਨਹੀਂ ਪੁੱਤ, ਉਹ ਤੇਰੇ ਸਾਹਮਣੇ ਕੀ ਗੱਲ ਕਰਨੀ ਸੀ, ਤੂੰ ਵੇਖਣ ਹੀ ਡਿਆ ਉਹਦੇ ਲੱਛਣ ਬੱਛਣ ਕੀ ਕਰਨ ਡਈ ਆ।
ਨਹੀਂ, ਰੁਪਿੰਦਰ ਤੇ ਕਹਿਣ ਦੀ ਭਾਬੀ ਚੰਗੀ ਬੜੀ ਆ ਤੇ।
ਭਾਬੀ ਨੂੰ ਮੈਂ ਬੋਤਲ ਠੰਡੇ ਦੀ ਲੈ ਕੇ ਦੇ ਗਈ ਹਾਂ, ਤੇ ਵੇਸਣ ਮੈਂ ਕਿਹਾ ਘੋਲ ਕੇ ਤੇ ਪਕੌੜੇ ਕੱਢ ਲਈ ਚਾਰ, ਉਹ ਕਿਹੜੇ ਰੋਜ਼ ਤੁਰੇ ਆ ਤੇ ਕਿਤੇ ਰੱਬ ਸਬੱਬ ਆਉਣਾ ਉਹਨਾਂ ਨੇ, ਤੇ ਚੱਲ ਤੂੰ ਆਉਂਦਿਆਂ ਨੂੰ ਚਾਹ ਪਾਣੀ ਚੰਗਾ ਪਿਆਲ ਦੇ, ਤੇ ਮੈਨੂੰ ਹੁਣ ਜ਼ਰੂਰੀ ਜਾਣਾ ਪੈਣਾ ਤੇ ਮੈਂ ਹੋ ਕੇ ਮੁੜ ਕੇ ਆਉਣੀ ਆ।
ਅੱਛਾ। ਹੂੰ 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 ਹਾਂਜੀ।
ਤੇ ਉਹਨੇ ਪਾਣੀ ਪਿਆਲਤਾ ਤੁਹਾਨੂੰ, ਠੰਡਾ ਪਿਆ ਲਿਆ?
ਉਹ ਚੱਲ, ਉਹ ਨਹੀਂ ਨਹੀਂ, ਮੇਰੀ ਗੱਲ ਸੁਣ ਭੂਆ, ਕੋਈ ਨਹੀਂ, ਆਪਣਾ ਹੀ ਘਰ, ਜੇ ਪਾਣੀ ਪੀ ਲਿਆ ਤੇ ਚਾਹੇ ਉਹ ਨਹੀਂ ਖਾਦੇ ਪਕੌੜੇ ਤੇ ਫਿਰ ਕਿਹੜੀ ਗੱਲ ਹੈ? ਆਪਾਂ ਆਪਣੇ ਘਰੇ ਆ, ਕਿਹੜਾ ਬਗਾਨੇ ਘਰੇ ਆਏ ਆ।
ਨਹੀਂ ਪੁੱਤ, ਫੇਰ ਕੀ ਆ ਪੁੱਤ, ਜਦੋਂ ਭੈਣ ਭਰਾ ਦੀ ਸੇਵਾ ਆਪਣੇ ਘਰ ਕਰਨੀ ਪੈਂਦੀ ਆ, ਇਹ ਕਿਹੜੀ ਗੱਲ ਆ?
ਹਾਂਜੀ।
ਹੈਂ?
ਹੂੰ, ਚੱਲ ਕੋਈ ਨਹੀਂ, ਬਾਕੀ ਮੈਂ ਤੇ ਖੁਦ ਹੈਰਾਨ ਆ ਵੀ ਮੈਂ ਤੇ ਭਾਬੀ ਦੀ ਤਾਰੀਫ ਹੀ ਬੜੀ ਸੁਣੀ ਸੀ, ਪਰ ਮੈਂ ਤੇ ਪਹਿਲੀ ਵਾਰੀ ਆਇਆ ਤੇ ਮੈਨੂੰ ਤੇ ਸੁਣ ਸੁਣ ਕੇ ਹੈਰਾਨ ਰਹਿ ਗਿਆ।
ਮੈਂ ਭਰਾਵਾ ਇਦਾਂ ਹੀ ਕਰਦੀ ਆ ਇਹ ਇਹ ਬੜਾ ਕੁਛ ਕਰਦੀ ਆ ਮੇਰੇ ਨਾਲ। ਮੈਂ ਤਾਂ ਕਿਸੇ ਨੂੰ ਦੱਸਦੀ ਨਹੀਂ, ਮੁੰਡਿਆਂ ਨੂੰ ਵੀ ਨਹੀਂ ਦੱਸਦੀ ਵੀ ਲੜਨਗੇ ਤੇ ਫਿਰ ਮੇਰੇ ਸਿਰ ਗੱਲ ਆਉਣੀ, ਆਖਣਾ ਮਾਈ ਨੇ ਸਾਡਾ ਕਪੱਤ ਪਾਤਾ ਦੋਵਾਂ ਜੀਆਂ ਦਾ। ਤੇ ਮੈਂ ਗੱਲ ਨਹੀਂ ਕੋਈ ਕਰਦੀ ਇਸ ਕਰਕੇ, ਤੇ ਇਹ ਸਿਰ ਤੇ ਚੜ ਗਈ ਆ ਮੇਰੇ ਤੇ।
ਹੂੰ ਹੂੰ ਹੂੰ।
ਕੁੜੀ ਉਦਣ ਆਈ ਸੀ ਮੈਨੂੰ ਲੈਣ, ਉਹਨੇ ਮੇਰੇ ਹਾਲਾਤ ਵੇਖੀ ਸੀ ਦੁਪਹਿਰੇ ਮੈਨੂੰ ਬਾਰੀ ਫੇਰਨ, ਹਾਂ, ਦੁਪਹਿਰੇ ਬਾਰੀ ਫੇਰਨ ਡਾਇਆ, ਉਹ ਉੱਤੇ ਹੀ ਆ ਗਈ।
ਅੱਛਾ, ਪ੍ਰਭ ਭੈਣ ਆਈ ਸੀ? ਅੱਛਾ। ਹੂੰ। ਅੱਛਾ।
ਉਹ ਆਣ ਕੇ ਤੇ ਉਹਨੇ ਬਾਰੀ ਚੁੱਕ ਕੇ ਕਿਤੇ ਪਰਾਂ ਸੁੱਟੀ ਤੇ ਮੈਂ ਮੈਨੂੰ ਫੜ ਕੇ ਅੰਦਰ ਲੈ ਆਈ, ਮਾਤਾ ਮੈਂ ਤੈਨੂੰ ਇੱਥੇ ਰਹਿਣ ਨਹੀਂ ਦੇਣਾ।
ਤੁਹਾਡਾ ਭਲਾ ਹੋ ਜੇ।
ਉਹ ਆਖੇ ਮੈਂ ਲੈ ਕੇ ਹੀ ਜਾਣਾ, ਮੈਂ ਨਹੀਂ ਇੱਥੇ ਰਹਿਣ ਦੇਣਾ।
ਅੱਛਾ। ਹੂੰ।
ਤੇ ਮੁੜ ਕੇ ਫਿਰ ਜਦੋਂ ਚਲੋ ਮੰਨ ਗਈ ਵੀ ਨਹੀਂ ਹੁਣ ਚੱਲ ਕੋਈ ਨਹੀਂ, ਇੱਕ ਵਾਰੀ ਵੇਖ ਲਓ।
ਹਾਂਜੀ।
ਫੇਰ ਉਹ ਦੂਜੇ ਤੀਜੇ ਦਿਨ ਫੇਰ ਉਹ ਆ ਗਈ, ਫੇਰ ਆ ਗਈ ਤੇ ਫੇਰ ਇਹਦਾ ਆਉਂਦਿਆਂ ਨੂੰ ਇਹੋ ਹੀ ਹਾਲ, ਪੋਚਾ ਲਾਉਣ ਡਾਇਆ, ਪੋਚਾ ਲਾ ਮਾਈ।
ਹੂੰ। ਵੇਖ ਲਓ ਹੈਂ। ਹਾਂ। ਨਹੀਂ ਨਹੀਂ ਨਹੀਂ, ਇਹ ਗੱਲ ਤੇ ਵੇਖੋ ਮੈਂ ਖੁਦ ਹੈਰਾਨ ਆ। ਭਾਬੀ ਦੇ ਰੰਗ ਤੇ ਵੇਖੋ, ਜਿਵੇਂ ਜਿੱਦਾਂ ਨਾ ਮਤਲਬ ਡੈਣ ਵੀ ਸੱਤ ਘਰ ਛੱਡ ਦਿੰਦੀ ਆ।
ਛੱਡ ਦਿੰਦੀ ਆ। ਹਾਂ,
ਹਨਾ, ਕਮਾਲ ਦੀ ਗੱਲ ਹੈ, ਮੇਰੇ ਸਾਹਮਣੇ ਤੇ ਭਾਬੀ ਬੜੀ ਵਧੀਆ ਬਣਦੀ ਆ।
ਉਹ ਇਦਾਂ ਹੀ ਬਣਦੀਆਂ ਨਾ ਭਾਬੀਆਂ, ਬਗਾਨੀਆਂ ਧੀਆਂ ਇਦਾਂ ਹੀ ਚੰਗੀਆਂ ਬਣਦੀਆਂ ਨੇ। ਫੇਰ ਉਹ ਕੁੜੀ ਆਖੇ ਵੀ ਹੁਣ ਨਹੀਂ ਮੈਂ ਛੱਡ ਕੇ ਜਾਣਾ।
ਹੂੰ ਹੂੰ।
ਫੇਰ ਨਾਲ ਤਿਆਰ ਕਰ ਲਿਆ ਉਹਨੇ, ਮੈਨੂੰ ਲੈ ਚੱਲੀ। ਫੇਰ ਭਰਾਵਾ ਮਾਫੀਆਂ ਮੰਗੇ, ਫੇਰ ਹੱਥ ਮਾਫੀ ਮੰਗੇ, ਹੱਥ ਜੋੜੇ ਮੇਰੇ ਗਾੜੀ ਵੀ, ਕੁੜੀ ਗਾੜੀ ਵੀ, ਮੈਂ ਮੁੜ ਕੇ ਨਹੀਂ ਗਲਤੀ ਕਰਦੀ, ਮੈਂ ਮਾਤਾ ਦੀ ਸੇਵਾ ਕਰਾਂਗੀ, ਇੱਦਾਂ ਕਰਾਂਗੀ, ਉੱਦਾਂ ਕਰਾਂਗੀ, ਤੇ ਤੁਸੀਂ ਹੁਣ ਛੱਡ ਜਾਓ, ਸਾਡੀ ਬੇਇੱਜ਼ਤੀ ਬੜੀ ਹੋਣੀ ਹੈ ਪਿੰਡ 'ਚ, ਲੋਕਾਂ ਨੇ ਕਹਿਣਾ ਵਾ ਵੀ ਸੱਸ ਮਾਂ ਘਰੋਂ ਕੱਢ ਦਿੱਤੀ, ਕਿੱਧਰ ਦੇ ਤੁਸੀਂ ਚੰਗੇ ਜੇ।
ਅੱਛਾ, ਮਾਫੀ ਮੰਗ ਲਈ ਆ? ਹੂੰ। ਹਾਂ ਹਾਂ ਹਾਂ। ਹੂੰ। ਅੱਛਾ। ਹਾਂ, ਸਹੀ ਗੱਲ, ਪਿੰਡ ਬੇਇੱਜ਼ਤੀ ਹੋਣੀ ਤੇ।
ਹੈਂ? ਆਹੋ, ਤੇ ਇਸ ਕਰਕੇ ਫਿਰ ਮੁੰਡਾ ਵੀ ਆਂਦਾ ਵੀ ਬੇਇੱਜ਼ਤੀ ਬੜੀ ਆ, ਤੇ ਤੂੰ ਭੈਣ ਹੁਣ ਜਾਣਦੇ ਇਸ ਗੱਲ ਨੂੰ, ਮੈਂ ਖਿਆਲ ਆਪ ਰੱਖਾਂਗਾ।
ਹਾਂ। ਬੜੀ ਬੜੀ ਜ਼ਿਆਦਾ।
ਤੇ ਇਸ ਕਰਕੇ ਭਰਾਵਾ ਇਦਾਂ ਕਰ ਕੁਰ ਕੇ ਤੇ ਫਿਰ ਮੈਨੂੰ ਰੱਖਿਆ ਇਹਨਾਂ, ਨਹੀਂ ਤੇ ਉਹ ਤੇ ਛੱਡ ਕੇ ਨਹੀਂ ਜਾਂਦੀ।
ਹੂੰ ਹੂੰ ਹੂੰ। ਚੱਲ ਕੋਈ ਨਹੀਂ, ਚੱਲ ਕੋਈ ਨਹੀਂ ਭੂਆ, ਫਿਕਰ ਨਾ ਕਰ। ਮੈਂ ਨਾ ਮਨਜਿੰਦਰ ਵੀਰ ਨਾਲ ਗੱਲ ਕਰਦਾ, ਸਾਰੀ ਗੱਲ ਕਰਦਾ ਮੈਂ, ਕੋਈ ਗੱਲ ਨਹੀਂ।
ਆਹੋ,
ਤੁਸੀਂ ਇਹ ਨਾ ਇਹ ਨਾ ਸੋਚਣਾ, ਤੁਸੀਂ ਭੂਆ ਨਹੀਂ, ਮੇਰੀ ਮਾਂ ਜੇ।
ਠੀਕ
ਤੁਹਾਨੂੰ ਜਿਹੋ ਜਿਹਾ ਮਨਜਿੰਦਰ ਉਦੋਂ ਦਾ ਮੈਂ ਆ।
ਠੀਕ ਆ ਪੁੱਤ, ਇਦਾਂ ਹੀ ਆ।
ਠੀਕ ਹੈ ਨਾ? ਹਾਂ, ਟੈਨਸ਼ਨ ਨਹੀਂ ਤੁਸੀਂ ਕਿਸੇ ਗੱਲ ਦੀ ਲੈਣੀ। ਮੈਂ ਕੋਲ ਜਾ ਕੇ ਵੀਰ ਨਾਲ ਗੱਲ ਕਰਦਾ। ਹੈਂ, ਹਾਂ।
ਚੰਗਾ, ਨਹੀਂ ਬੱਚਿਆਂ ਦੇ ਟੈ- ਸਿਰ ਤੇ ਪੁੱਤ ਮੈਨੂੰ ਟੈਨਸ਼ਨ ਕਾਹਦੀ ਹੈ, ਬਗਾਨੀਆਂ ਧੀਆਂ ਤੈਨੂੰ ਪਤਾ ਹੀ ਆ ਕਰਦੀਆਂ ਕੀ ਕਰੇ ਬੰਦਾ।
ਨਹੀਂ ਨਹੀਂ ਨਹੀਂ, ਓਏ ਭੂਆ, ਇਹੋ ਨਹੀਂ ਘਰ ਵਸਣ ਦਿੰਦੀਆਂ।
ਆਹ,
ਮੰਨ ਲਓ ਬੰਦੇ ਦੇ ਵਿਚਾਰੇ ਸਾਰਾ ਦਿਨ ਕੰਮ ਤੋਂ ਬਾਹਰ ਰਹਿੰਦੇ, ਬਾਹਰ ਰਹਿੰਦੇ, ਘਰੇ ਵੀ ਨਹੀਂ ਰਹਿੰਦੇ।
ਬਸ ਬਸ।
ਠੀਕ ਆ, ਅਸੀਂ ਉਹਨਾਂ ਜਾ ਕੇ ਸ਼ਾਮਾਂ ਨੂੰ, ਸਾਨੂੰ ਕੀ ਪਤਾ ਵੀ ਘਰੇ ਕੀ ਹੋਣ ਦਿਆ।
ਸ਼ਾਮਾਂ ਹਾਂ, ਘਰ ਦਾ ਕੀ ਪਤਾ ਬੰਦਿਆਂ ਨੂੰ, ਕੋਈ ਦੱਸੂ ਤਾਂ ਪਤਾ ਲੱਗੂ।
ਕੀ ਪਤਾ, ਸਿਆਣੇ ਕਹਿੰਦੇ ਕੰਧ ਵਾਲੇ ਪਰਦੇਸ ਆ।
ਹਾਂ
ਹੁਣ ਸਾਨੂੰ ਥੋੜੀ ਪਤਾ ਘਰੇ ਕੀ ਹੋਣ ਦਿਆ।
ਆਹ ਤੇ ਪਰ ਅਸੀਂ ਦੱਸਦੇ ਨਹੀਂ ਵੀ ਐਵੇਂ ਫਿਰ ਕਪੱਤ ਪਏਗਾ, ਮੈਂ ਡਰਦੀ ਦੱਸਦੀ ਨਹੀਂ।
ਹੂੰ। ਮਾਤਾ, ਹਾਂ ਭੂਆ ਵੇਖੋ, ਇਹੋ ਤੇ ਗੱਲ ਆ ਵੀ ਸਿਆਣੇ ਤਾਂ ਨਹੀਂ ਕੁਝ ਦੱਸਦੇ ਆ ਵੀ ਲੜਾਈ ਪਊ, ਮਖਾਲ ਵਧੂ, ਇੱਕ ਬੰਦਾ ਥੱਕਿਆ ਬਾਹਰੋਂ ਆਇਆ ਘਰੇ ਫੇਰ ਲੜੂਗਾ, ਫਾਇਦਾ ਕੀ ਆ?
ਹਾਂ ਹਾਂ ਬਿਲਕੁਲ, ਇਹੋ ਤਾਂ ਗੱਲ ਵਾ।
ਹਨਾ? ਮੈਂ ਕੋਈ ਨਹੀਂ, ਮੈਂ ਨਾ ਵੀਰ ਨਾਲ ਹੁਣੇ ਗੱਲ ਕਰਦਾ।
ਚੰਗਾ ਘਰ।
ਹਾਂ, ਕਰਦਾ ਮੈਂ।
ਵਾਹਿਗੁਰੂ। ਚਲੋ ਪੁੱਛੇਗਾ ਆਪੇ ਹੁਣ, ਭਰਾ ਨੂੰ ਦੱਸੇਗਾ ਵੀ ਇਦਾਂ ਕਰਦੀ ਹੈ ਮੇਰੀ ਭੂਆ ਨਾਲ, ਤੇ ਆਪੇ ਕੁਛ ਦੱਸੂਗਾ ਹੀ ਗਾੜੀ ਗੱਲਬਾਤ ਕੋਈ ਨਾ ਕੋਈ ਵੀ ਕਿੱਦਾਂ ਕਰਨਾ, ਕਿੱਦਾਂ ਨਹੀਂ ਕਰਨਾ। ਮੈਂ ਤਾਂ ਬਥੇਰਾ ਸਿਰ ਖਪਾ ਲਿਆ, ਇਹ ਨਹੀਂ ਹਟਦੀ ਉਹਨਾਂ ਗੱਲਾਂ ਤੋਂ। ਉਹ ਆਪਣੀ ਉੱਥੇ ਹੀ ਰੱਖਦੀ ਹੈ ਟੀਚਾ, ਹੁੰਦਿਆਂ ਕੁਛ ਕਰਦੀ ਆ, ਮਗਰੋਂ ਪਿੱਛੋਂ ਕੁਛ ਕਰਦੀ ਆ। ਪਤਾ ਨਹੀਂ ਕੀ ਇਹਦੇ ਦਿਮਾਗ ਨੂੰ ਹੋ ਗਿਆ। ਪਹਿਲੋਂ ਤੇ ਚੰਗੀ ਹੁੰਦੀ ਸੀ, ਹੁਣ ਹੀ ਇਹ ਮੈਨੂੰ ਮੇਰੇ ਨਾਲ ਇਦਾਂ ਕਰਨ ਲੱਗ ਪਈ ਆ। ਮੈਂ ਤਾਂ ਕੁਛ ਕਹਿੰਦੀ ਨਹੀਂ ਵੀ ਜੋ ਮਰਜ਼ੀ ਕਰੇ ਨਾ ਕਰੇ, ਰੱਖੇ ਢੱਕੇ, ਮੈਂ ਕਦੀ ਗਾਂਹ ਹੋ ਕੇ ਵੇਖਿਆ ਹੀ ਕੁਛ ਨਹੀਂ, ਫਿਰ ਵੀ ਮੇਰੇ ਨਾਲ ਬਰਖਲਾਫ। ਹੁਣ ਕੀ ਮੈਂ ਕਰਾਂ? ਚਲੋ ਆਪੇ ਪੁੱਛਦਾ ਮੁੰਡਾ।